ਇਹ ਅਸੀਂ ਜੀ ਸਾਡੇ ਡੀਜੀ, ਸਪੈਸ਼ਲ ਡੀਜੀ ਸਰਦਾਰ ਕੁਲਦੀਪ ਸਿੰਘ ਤੇ ਏਡੀਜੀਪੀ ਮਿਸਟਰ ਨਿਰਲਭ ਕਿਸ਼ੋਰ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਪਿਛਲੇ ਮਹੀਨੇ ਇੱਕ ਅਸੀਂ ਪਰਚਾ ਦਰਜ ਕੀਤਾ ਸੀ ਤੇ ਉਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਸੀ। ਇਹਦੇ 'ਚ ਜਿਹੜਾ ਸਾਡਾ ਮੁੱਖ ਆਰੋਪੀ ਹੈ ਸ਼ੀਸ਼ਨ ਕੁਮਾਰ ਮਿੱਤਲ, ਉਹ ਫਾਜ਼ਿਲਕੇ ਦੇ ਵਿੱਚ ਡਰੱਗ ਇੰਸਪੈਕਟਰ ਵਜੋਂ ਤੈਨਾਤ ਸੀਗਾ ਤੇ ਸਾਡੇ ਕੋਲੇ ਜਿਹੜੀ ਇਹਦੀ ਪੁਖਤਾ ਇਨਫੋਰਮੇਸ਼ਨ ਸੀ ਕਿ ਇਹ ਪੈਸੇ ਲੈ ਕੇ ਜਿਹੜਾ ਹੈ ਡਰੱਗ ਸਟੋਰਾਂ ਤੋਂ ਆਹ ਆਪਣੀ ਜਿਹੜੇ ਮੈਡੀਕਲ ਨਸ਼ੇ ਨੇ ਇਹ ਵਿਕਵਾਉਂਦਾ। ਤੇ ਕਿਉਂਕਿ ਡਰੱਗ ਇੰਸਪੈਕਟਰ ਦਾ ਮੁੱਖ ਤੌਰ ਤੇ ਕੰਮ ਹੁੰਦਾ ਇਹ ਸਾਰੇ ਮੈਡੀਕਲ ਸਟੋਰਸ ਵਗੈਰਾ ਨੂੰ ਚੈੱਕ ਕਰਨਾ ਤਾਂ ਕਿ ਇੱਥੇ ਕਿਸੇ ਤਰ੍ਹਾਂ ਦੀ ਜਿਹੜੀ ਪ੍ਰੋਹਿਬਿਟਡ ਦਵਾਈਆਂ ਨੇ ਜਾਂ ਨਸ਼ੀਲੀਆਂ ਦਵਾਈਆਂ ਨੇ ਉਹ ਨਾ ਵਿਕ ਸਕਣ। ਤੇ ਇਹਨੇ ਉੱਥੇ ਜਿਹੜੇ ਕੁਤਾਹੀ ਵਰਤਦੇ ਹੋਏ ਉਹਨਾਂ ਤੋਂ ਪੈਸੇ ਲੈ ਕੇ ਸਾਜ਼ਬਾਜ਼ ਹੋ ਕੇ ਜਿਹੜਾ ਹੈਗਾ ਇਹ ਨਸ਼ੇ ਨੂੰ ਜਿਹੜਾ ਪ੍ਰਮੋਟ ਕਰਦਾ ਰਿਹਾ।
ਇਹਨੂੰ ਕੈਸ਼ ਵਗੈਰਾ ਵੀ ਕੋਈ ਬਰਾਮਦ ਕੀਤੇ?
ਬਿਲਕੁਲ ਜੀ, ਇਹਦੇ ਚੋਂ ਜਿਹੜੇ ਇਹਦੇ ਅਸੀਂ ਬੈਂਕ ਅਕਾਊਂਟਸ ਵਗੈਰਾ ਸੀਜ਼ ਕੀਤੇ ਨੇ, ਤਕਰੀਬਨ 24 ਖਾਤੇ ਜਿਹੜੇ ਸੀਗੇ, ਤੇ ਉਹਨਾਂ ਚੋਂ 7 ਕਰੋੜ 9 ਲੱਖ ਰੁਪਈਆ ਜਿਹੜਾ ਹੈਗਾ ਕੈਸ਼ ਬੈਂਕ ਅਕਾਊਂਟਸ ਦੇ ਵਿੱਚ ਸੀਗਾ ਇਹਦਾ, ਤੇ ਦੋ ਬੈਂਕ ਲੋਕਰ ਵੀ ਅਸੀਂ ਸੀਜ਼ ਕੀਤੇ ਨੇ। ਇਸ ਤੋਂ ਇਲਾਵਾ 1.5 ਕਰੋੜ ਰੁਪਇਆ ਕੈਸ਼ ਤੇ 260 ਗ੍ਰਾਮ ਗੋਲਡ ਤੇ ਤਕਰੀਬਨ 2.5 ਕਰੋੜ ਦੀ ਜਿਹੜੀ ਹੈ ਪ੍ਰਾਪਰਟੀ ਫਿਲਹਾਲ ਅਸੀਂ ਜਿਹੜੀ ਹੈ ਆਲਰੇਡੀ ਜ਼ਬਤ ਕਰ ਚੁੱਕੇ ਹਾਂ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਜਿਵੇਂ ਜਿਵੇਂ ਅੱਗੇ ਇਹਦੀ ਹੋਰ ਜਿਹੜੀ ਹੈ ਖੁਲਾਸੇ ਹੁੰਦੇ ਰਹਿਣਗੇ ਉਹ ਅਸੀਂ ਉਸ ਤਰੀਕੇ ਨਾਲ ਸੀਜ਼ ਕਰਦੇ ਹਾਂਜੀ, ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ 4 ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਿਲ ਗਿਆ ਤੇ ਇਹਦੇ 'ਚ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਵੀ ਇਹਦੇ ਡਿਪਾਰਟਮੈਂਟ ਦੀਆਂ ਵੀ ਹੋਰ ਜਿਹੜੀਆਂ ਕੋਈ ਕਾਲੀਆਂ ਭੇਡਾਂ ਹੈਗੀਆਂ ਨੇ ਜਾਂ ਜਿਹੜੇ ਕੋਈ ਜਿਹੜੇ ਮੈਡੀਕਲ ਸਟੋਰ ਵਾਲੇ ਇਹਦੇ ਨਾਲ ਜਿਹੜੇ ਇਨਵੋਲਵਡ ਹੈਗੇ ਨੇ ਤੇ ਉਹਨਾਂ ਸਾਰਿਆਂ ਦੇ ਬਾਰੇ ਇਹਦੇ ਤੋਂ ਜਿਹੜੀ ਪੁੱਛਗਿੱਛ ਚੱਲ ਰਹੀ ਹੈ ਤੇ ਅੱਗੇ ਫਿਰ ਫਰਦਰ ਜਿਵੇਂ ਜਿਵੇਂ ਅੱਗੇ ਡਿਸਕਲੋਜ਼ ਕਰਦਾ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਕੋਰਟ 'ਚ ਪੇਸ਼ ਕਰਤਾ ਜੀ?